ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਬਾਈ ਰਾਜ ਕੋਲੇ ਫੇਰ ਆਏ ਆ, ਤਿੰਨ ਨਗ ਲੈ ਕੇ ਆਏ ਆ, ਠੀਕ ਆ। ਤੇ ਦੋ ਝੋਟੀਆਂ ਸੂਈਆਂ ਸਵਾਈਆਂ ਤੇ ਇੱਕ ਪਾਲਕ ਵੱਛੀ ਹੈ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਪਿੰਡ ਸਹਿਣਾ ਆ ਗਿਆ ਤੇ ਚੰਗੇ ਨਗੀਨੇ ਅੱਜ ਵੀ। ਪਹਿਲੇ ਨੰਬਰ ਤੇ ਮੋਹਰਾ ਤੇ ਦੂਜੇ ਨੰਬਰ ਤੇ ਮੋਹਰਾ ਤੇ ਤੀਜੇ ਨੰਬਰ ਤੇ ਐਚ ਐਫ ਵੱਛੀ ਖੜੀ ਹੈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ, ਹੋਰ ਠੀਕ ਠਾਕ ਆ ਬਈ?
ਠੀਕ ਆ ਵੀਰੇ, ਤੂੰ ਦੱਸ। ਪਹਿਲਾਂ ਤਾਂ ਰਾਜ ਨੰਬਰ ਬੋਲੋ।
ਵਧੀਆ ਵਧੀਆ ਜੀ, ਵਧੀਆ। ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ, ਸੰਤਾਲੀ ਜ਼ੀਰੋ ਸੋਲਾਂ।
ਅਠਾਨਵੇਂ ਸੱਤ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਪਿੰਡ ਜੀ?
ਹਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਤੇ ਬਾਜਾਖਾਨਾ ਰੋਡ ਤੇ ਆਪਣਾ ਪਿੰਡ ਹੈ।
ਠੀਕ ਹੈ ਜੀ।
ਹਾਂ, ਨੇੜੇ ਤਹਿਸੀਲ ਤਪਾ ਗਈ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ।
ਹੂੰ ਤੇ ਭਦੌੜ ਤੇ
ਹਾਂ, ਪੰਜ ਕਿਲੋਮੀਟਰ ਹੀ ਆਪਾਂ ਨੂੰ ਭਦੌੜ ਆ, ਪੰਜ ਕਿਲੋਮੀਟਰ ਹੀ ਪੱਖੋ ਕੈਂਚੀਆਂ।
ਨਹਿਰ ਦੇ ਪੁਲ ਤੋਂ ਪੁੱਛ ਕੇ
ਨਹਿਰ ਦੇ ਪੁਲ ਤੋਂ ਸਿੱਧੀ ਸੜਕ ਆਪਣੇ ਪਿੰਡ ਚ ਆਉਂਦੀ ਹੈ, ਜਿਹੜੀ ਸਿੱਧੂ ਪੱਤੀ ਚ ਆਉਂਦੀ ਹੈ।
ਸਿੱਧੂ ਪੱਤੀ ਪੁੱਛ, ਰਾਜ ਤੇ ਆਪਣਾ ਨਾਂ ਹਨਾ ਵੀਰੇ?
ਹਾਂ, ਰਾਜ ਨਾਮ ਸਿੱਧੂ ਪੱਤੀ, ਪੁੱਛ ਕੇ ਜਦੋਂ ਮਰਜ਼ੀ ਆ ਸਕਦਾ ਬੰਦਾ।
ਠੀਕ ਹੈ ਵੀਰੇ, ਅੱਜ ਆਪਾਂ ਕਿੰਨੇ ਨਗ ਦਿਖਾ ਰਹੇ ਹਾਂ?
ਅੱਜ ਬੂਟੇ ਦੋ ਝੋਟੀਆਂ ਸੂਈਆਂ ਸਵਾਈਆਂ ਤੇ ਇੱਕ ਪਾਲਕ ਬੱਸੀ ਡੈਨਮਾਰਕ ਦੀ।
ਠੀਕ ਹੈ, ਡੈਨਮਾਰਕ ਦੀ, ਠੀਕ ਆ।
ਹਾਂ ਹਾਂ, ਬਹੁਤ ਬੱਚਾ ਚੰਗਾ,
ਤੇ ਜੇ ਆਪਾਂ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਮੁਰ੍ਹਾ ਨਸਲ ਦੀ ਝੋਟੀ ਦੀ ਜੀ, ਕੀ ਡਿਟੇਲ ਆ ਵੀਰੇ ਇਹਦੀ?
ਬਹੁਤ ਡਿਟੇਲ ਇਹਦੀ ਬੂਟੇ ਤਾਜ਼ੀ ਸੂਈ ਆ, ਮਗਰ ਵੀ ਕੱਟੀ ਆ, ਕੱਲ ਸੂਈ ਆ ਵੀਰੇ।
ਹੂੰ ਕਦੋਂ ਸੂਈ ਆ? ਜੇਰ ਜੱਪਾ ਡਾਨਾ ਸਭ।
ਜੇਰ ਜੱਪਾ ਉੱਕੇ ਜਮਾ ਡਾਨਾ ਤੇ ਚੋਣ ਜਾਣ ਦਾ ਕਰਮ ਵਾਲੀ ਦਾ ਮੈਂ ਕਹਿੰਦਾ ਕੋਈ ਟਿਕਾਣੇ ਹੀ ਢੇਲੇ ਪਿਆ।
ਬਾਕੀ ਲੇਵੇ ਦਾ ਤਾਂ ਫੱਟੇ ਲਾਈ ਫਿਰਦੀ ਆ ਹਨਾ ਥੱਲੇ। ਆ ਦੇਖੋ ਜੀ,
ਦੁੱਧ ਵੀ
ਚਾਰੇ ਥਣ ਨਿਖਣਵੇਂ ਪੂਰੇ ਗੈਪ ਤੇ। ਕਿੰਨਾ ਕਿਹੜਾ ਦੂਜਾ ਸੂਆ ਜੀ ਇਹ?
ਦੁੱਧ ਦਾ ਰਿਕਾਰਡ ਆ, ਦੂਜਾ ਸੂਆ ਸੂਈ ਆ ਰਹੇ ਨਾਲ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਵਾ ਰਾਜ ਇਹਦਾ?
ਪਹਿਲੇ ਸੂਏ ਨੇ ਦਿੱਤਾ ਬੂਟੇ ਜਾਣੀ ਕਿ ਪੰਦਰਾਂ ਕਿਲੋ ਦੁੱਧ ਖਰਾ, ਐਤਕੀ ਸੋਲਾਂ ਸਤਾਰਾਂ ਕਿਲੋ ਮੰਨ ਕੇ ਲੈ ਜੇ ਖਰਾ ਗਾਰੰਟੀਦਾਰ।
ਐਤਕੀ ਕਿੰਨਾ ਦੇ ਦੂ? ਠੀਕ ਆ। ਤੇ ਮਗਰ ਕੱਟੀ ਆ ਗਈ ਜੀ ਇਹਦੇ?
ਮਗਰ ਕੱਟੀ ਆ ਪੂਰੀ ਟੌਪ ਦੀ,
ਤੇ ਕੁਛ ਹੈਗਾ ਪਤਾ ਵੀ ਝੋਟੀ ਵੱਡੀ ਆਪ ਕਿਹੜੇ ਸੀਮਨ ਸੂਮਨ ਦੀ ਚੰਗੀ ਲੱਗਦੀ ਆ ਮੈਨੂੰ ਤਾਂ ਵੇਖਣ ਨੂੰ?
ਐਮ ਉਨੱਤੀ ਦੀ ਆ ਵੀਰੇ।
ਐਮ ਉਨੱਤੀ ਦੀ।
ਹਾਂ, ਦੂਜਾ ਸੂਆ ਰਹੇ ਨਾਲ ਛੇ ਦੰਦ ਆ, ਸਿੱਗੀ ਆ ਮੂੰਹ
ਆਓ ਚਲੋ ਕੋਈ ਗੱਲ, ਜਿਹੜੀ ਚੰਗੀ ਚੀਜ਼ ਹੁੰਦੀ ਆ। ਠੀਕ ਆ, ਜਿਹੜਾ ਮਰਜ਼ੀ ਪੱਟ ਕੇ ਲੈ ਜੇ। ਤੇ ਕੱਦ ਕਾਠ ਨਾ ਛੋਟੀ ਮੰਨ ਕੇ ਆਇਓ, ਰੇਲ ਗੱਡੀ ਦੇ ਇੰਜਣ ਜਿੱਡੀ ਝੋਟੀ ਆ।
ਪੱਟ ਕੇ ਚੈੱਕ
ਠੀਕ ਆ ਜੀ, ਆਹ ਦੇਖੋ ਕੁਆਲਿਟੀ ਤੇ ਤਾਂ ਦਾ ਐਵੇਂ ਆਪਾਂ ਕਹਿ ਦਈਏ ਮੰਜਾ ਢਹਿੰਦਾ। ਠੀਕ ਹੈ ਜੀ, ਉੱਤੇ ਤਾਂ ਸਟ੍ਰੇਟ ਪੂਰੀ ਸਿੱਧੀ ਢੂਈ ਦੀ ਤੇ ਸਿੰਗ ਛੱਲਾ ਇੱਕ ਨੰਬਰ। ਮੋੜ ਲਿਓ ਜੀ, ਐਂ ਮੋੜ ਲਿਓ।
ਨਹੀਂ ਮੋੜ
ਤੇ ਧੱਕਾ ਧੁੱਕਾ ਰਾਹ ਭੋਰਾ ਨਹੀਂ ਕਰਦੀ ਜਿਵੇਂ ਝੋਟੀ ਵੱਡੀ ਆ ਹਨਾ।
ਬਾਲੀ ਖਰੀ ਆ ਵੀਰੇ।
ਠੀਕ ਆ, ਲੈ ਚੱਲੋ ਜੀ। ਤੇ ਥਣ ਲੱਗਿਆ ਵਾ ਦੂਰਾ, ਇੱਕ ਨੰਬਰ ਥਣ ਲੱਗਿਆ ਵਾ। ਤੇ ਬਾਕੀ ਦਾ ਨਾ ਆਹ ਦੇਖੋ ਜੀ।
ਚੋਣ ਚਾਣ ਬੂਟੇ ਫਸਟ ਕਲਾਸ ਆ, ਫੋਰ ਬਾਈ ਫੋਰ ਹੀ ਹੈ।
ਠੀਕ ਆ ਵੀਰੇ।
ਹਾਂ, ਡਿਜ਼ਾਈਨ ਡਿਜੂਨ ਪੱਖੋਂ ਬਾਕੀ ਮਗਰ ਨੂਰ ਦਾ ਹਵਾਨਾ ਯਾਰ, ਨਾੜਾ ਨੂੜਾ ਦੇਖ ਕਿੱਥੇ ਪਈਆਂ।
ਹੂੰ ਬਾਕੀ ਦਾ ਕੁਆਲਿਟੀ ਜੱਤ ਅੱਗੇ ਪਿੱਛੇ ਦਾ ਹਵਾਨਾ ਤੇ ਬਾਕੀ ਦਾ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ।
ਹਾਂ,
ਦੇਖੋ ਜੀ, ਰੱਸਾ ਪੈ ਵਰਗੀ ਆਉਂਦੀ ਆ। ਤੇ ਜੇ ਨਾੜਾਂ ਚੰਗੀਆਂ ਸਟਰੋਂਗ ਹੋਣਗੀਆਂ ਫੇਰ ਹੀ ਝੋਟੀ ਨੇ ਦੁੱਧ ਕੱਢਣਾ ਹਨਾ।
ਬਾਕੀ ਚੋਣ ਚਾਣ ਬੂਟੇ ਕਾਹਨੂੰ ਗੱਲਾਂ ਕਰਦਾ, ਪੰਜ ਛੇ ਕਿਲੋ ਬੋਲੀ ਕੱਢੀ ਆਪਾਂ ਰਾਤ ਵੀ ਪੰਜ, ਹਾਂ ਸਵੇਰੇ ਵੀ ਪੰਜ ਛੇ ਕਿਲੋ ਚੋਂ ਪੰਜ ਕਿਲੋ ਦਸ ਕਿਲੋ ਗਿਆਰਾਂ ਤੋਂ ਸਟਾਰਟ ਆ ਬੋਲੇ ਤੋਂ।
ਆਹ ਦੇਖੋ। ਅੱਛਾ, ਫੇਰ ਵੀ ਲੇਪਾ ਉਵੇਂ ਪਿਆ ਹਨਾ। ਠੀਕ ਆ, ਫਿਰ ਇਹਨੇ ਦੁੱਧ ਦੇਣਾ ਹੀ ਦੇਣਾ।
ਹਾਂ, ਝੋਟੀ ਦੁੱਧ ਖਰਾ ਵੀਰੇ ਸੋਲਾਂ ਸਤਾਰਾਂ ਕਿਲੋ ਦੁੱਧ ਮੰਨ ਕੇ ਲੈ ਜੇ ਅਗਲਾ।
ਚੋਣ ਜਾਣ ਬਹੁਤ ਚੰਗਾ ਵੀਰੇ।
ਬਾਕੀ ਐਡੀਆਂ ਘਰ ਘਰ ਥੋੜੀ ਖੜੀਆਂ ਬਾਈ ਬੂਟੇ।
ਆਹ ਦੇਖੋ ਵੀਰੋ, ਇੱਥੋਂ ਹਿਸਾਬ ਲਾ ਲਿਆ ਕਰੋ, ਬੱਚਾ ਹਜੇ ਤੁਰਨ ਨਹੀਂ ਸਿੱਖਿਆ ਤੇ ਥੱਲੇ ਵੀ ਪੂਰਾ ਨਹੀਂ ਆਉਂਦਾ ਬੱਚਾ। ਜੇ ਵੱਧ ਦਿਨਾਂ ਦਾ ਹੋਵੇ ਬੱਚਾ ਭੱਜ ਕੇ ਆਉਂਦਾ ਥੱਲੇ।
ਠੀਕ ਹੈ ਜੀ,
ਬਾਕੀ ਕੱਟੀ ਬਹੁਤ ਸੁਨੱਖੀ ਕੱਟੀ ਦਿੱਤੀ ਆ।
ਠੀਕ ਹੈ ਜੀ।
ਬਾਕੀ ਆਪ ਦਾ ਵੀ ਕੀ ਲੇਖੀ ਮੁੱਕੇ ਪਏ ਬੂਟੇ।
ਨਹੀਂ ਕੱਟ ਹੋਈ ਆਪ ਆ ਵੀਰੇ।
ਹਾਂ,
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਚੱਲ ਬੰਨ ਬੱਚਾ ਵੀਰੇ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਬੈਠ ਰਾਜ ਕਰਾ ਥੱਲੇ।
ਬਹਿਨੇ ਅੱਗੇ ਬਹਿ।
ਤੇਰਾ ਇਹ ਧਾਰ ਧੂਰ ਪੋਲੀ ਆ ਪੂਰੀ।
ਮੈਂ ਕਹਿੰਦਾ ਵੀਰੇ ਹੱਥ ਵੀ ਨਾ ਲਾਵੇ ਅਗਲਾ, ਗੰਨੇ ਵਰਗੀ ਪੋਲੀ, ਚੋਣ ਚਵਾ ਇੱਕ ਨੰਬਰ, ਫੁੱਲ ਫੁੱਲ।
ਠੀਕ ਹੈ ਜੀ। ਤੇ ਸੀਲ ਸਾਊ ਫੁੱਲ ਆ ਹਨਾ।
ਮੈਂ ਕਹਿੰਦਾ ਭਾਵੇਂ ਦੀ ਜਵਾਕ ਝੋਲੇ ਬੂਟੇ, ਧਾਰ ਪੂਰੇ ਇੱਕ ਨੰਬਰ।
ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ। ਵੇਖੇ ਇੱਧਰ ਦੀ ਵੀ ਆਪਾਂ ਤੁਹਾਨੂੰ ਥਣ ਲੇਵਾ ਕਰਾਵਾਂਗੇ ਚੈੱਕ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਨਹੀਂ ਦੁੱਧ ਤਾਂ ਦੇਣਾ ਝੋਟੀ ਨੇ ਬਾਈ।
ਬੂਟੇ ਜਿਹੜਾ ਲੈ ਗਿਆ ਯਾਦ ਕਰੂ,
ਆਹ ਦੇਖੋ ਜੀ,
ਚੋਣ ਜਾਣ ਦਾ ਭਾਵੇਂ ਦੀ ਜਵਾਕ ਚੋਈ ਜਾਵੇ ਯਾਰ, ਇੰਨੀ ਖਰੀ ਖੁੱਲੀ ਪੋਲੀ।
ਠੀਕ ਆ ਵੀਰੇ। ਧਾਰਾਂ ਦੇਖੋ, ਨਲਕੇ ਨੂੰ ਵਰਦੀ ਆ ਥੱਲੇ। ਹੂੰ, ਓਕੇ ਵੀਰੇ, ਬਸ ਬਾਹਲਾ ਦੁੱਧ।
ਇੱਧਰ ਦੀ ਕਰਾ ਦੇ ਚੈੱਕ ਮਗਰ ਦੀ ਲੈ।
ਲਓ ਜੀ, ਆਹ ਦੇਖੋ, ਪੂਛ ਪਾਛ ਜਿਵੇਂ ਮਰਜ਼ੀ ਫੜੀ ਚੱਲੋ, ਕੋਈ ਚੱਕਰ ਹੀ ਨਹੀਂ।
ਮੈਂ ਕਹਿੰਦਾ ਜਵਾਕ ਝੋਲੇ ਭਾਵੇਂ ਦੀ ਪੋਲੀ ਇੰਨੀ ਆਪਦੇ ਆਪ ਧਾਰਾਂ ਪਾਈ ਦੇਣਾ।
ਮੂਹਰਲੇ ਚ ਹੋਰ ਮਾਰਦੇ ਫਿਰ ਆ ਦਿਆ। ਠੀਕ ਹੈ ਜੀ। ਬਾਕੀ ਤਾਂ ਫਿਟਿੰਗ ਵਾਲਾ ਲੇਵਾ ਹਨਾ, ਐ ਨਹੀਂ ਗੱਲ ਹੈਗੀ ਕੋਈ ਟੁੱਟ ਮੱਲਾ ਮੁੱਕਮਾ ਹੋਵੇ। ਬਸ ਵੀਰੇ
ਪੋਲੀ ਪਾਲੀ ਦਾ ਹੱਥ ਵੀ ਨਾ ਲਾਵੇ, ਜਵਾਕ ਚੋਈ ਜਾਵੇ, ਇੰਨੀ ਖਰੀ ਆ।
ਠੀਕ ਆ, ਤੋਰੋ।
ਤੋਰ ਓਏ ਰਾਜੂ, ਕਸਮਾਤ ਚਾਹੀਦੀ।
ਤੇ ਡਿਮਾਂਡ ਫਿਰ ਰਾਜੇ ਦੀ?
ਡਿਮਾਂਡ ਇਹਦੀ ਬੂਟੇ ਫੋਨ ਤੇ ਯਾਦ ਕਰੂ, ਸਤਾਰਾਂ ਕਿਲੋ ਦੁੱਧ ਮੰਨ ਕੇ ਲੈ ਜੇ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ।
ਠੀਕ ਆ।
ਅੱਠਵੇਂ ਦਸਵੇਂ ਦਿਨ ਜੇ ਨਾ ਸਤਾਰਾਂ ਤੇ ਬਾਗੀ ਫੇਰ।
ਬਾਕੀ ਤਾਂ ਭਾਵੇਂ ਜਵਾਕ ਚੋਈ ਜਾਣ, ਸੀਲ ਬਹੁਤ ਆ ਹਨਾ।
ਹਾਂ, ਬਹੁਤ ਡਿਜ਼ਾਈਨਦਾਰ ਝੋਟੀ ਆ, ਏਡੀ ਕਿਤੇ ਘਰ ਘਰ ਨਹੀਂ ਖੜੀਆਂ।
ਆ ਦੇਖੋ ਜੀ, ਆ ਦੇਖੋ ਜੀ, ਲੇਵਾ ਦੇਖੋ, ਐਂ ਮੋੜਨੀ ਐ।
ਸਿੱਪੀ ਵਾਲਾ ਸਿੰਗ ਲੱਗਿਆ, ਡਿਜ਼ਾਈਨ ਡਿਜ਼ੂਨ ਦਾ ਕੋਈ ਲੇਖੇ ਨਹੀਂ।
ਠੀਕ ਆ ਵੀਰੇ। ਤੇ ਮੁੱਲ ਐਂ ਤਾਂ ਨਹੀਂ ਵੀ ਬਾਹਲਾ ਹੋਊਗਾ ਵੱਡਾ, ਇਹਦਾ ਮੁੱਲ ਜਾਇਜ਼ ਹੋਣਾ ਜੀ।
ਨਹੀਂ, ਮੁੱਲ ਆਪਾਂ ਅੱਗੇ ਵੀ ਦੇਖ ਵਾਜਬ ਰੇਟ ਤੇ ਮਾਲ ਦਿੰਨੇ ਆ, ਕੁੱਲ ਬੰਦੇ ਦਾ ਕਿਸੇ ਦਾ ਲਾਂਭਾ ਨਹੀਂ ਆਇਆ।
ਹੂੰ
ਕਹਿੰਦਾ ਬਾਈ ਯਾਰ ਤੇਰਾ ਵੀ ਜਾਇਜ਼ ਮੁੱਲ ਹੁੰਦਾ, ਆਪਾਂ ਵੀ ਦੋ ਰੁਪਏ ਛੱਡ ਕੇ ਦੇਵਾਂਗੇ, ਪਰ ਝੋਟੀ ਕਿਤੇ ਵੀ ਨਹੀਂ ਹੱਥ ਧਰਾਉਂਦੀ।
ਬਾਈ ਕਹਿੰਦਾ ਨਾ ਕਿੰਨਾ ਦੁੱਧ ਕੱਢ ਦੂਗੀ ਐਤਕੀ?
ਬਾਕੀ ਨਿਖਰੀ ਦੇਖ ਬੂਟੇ ਕਿੰਨੀ ਆ।
ਹੂੰ, ਆਹ ਦੇਖੋ ਜੀ।
ਬਾਕੀ ਸੀਲ ਸਾਊ ਦਾ ਤਾਂ ਕੋਈ ਅੰਤ ਹੀ ਨਹੀਂ। ਲੈ ਬੋਰਾ ਬੰਨੀ ਫਿਰਦੀ ਹੈ ਥੱਲੇ ਹਜੇ ਵੀ, ਨਾਲ ਨਾਲੇ ਟਾਈਮ ਵੀ ਹਜੇ ਤਾਂ ਸਾਰਾ ਗਿਆਰਾਂ ਕੁ ਦਾ ਹੋਇਆ, ਸਾਢੇ ਗਿਆਰਾਂ ਦਾ।
ਠੀਕ ਆ ਵੀਰੇ, ਠੀਕ ਆ। ਬਾਕੀ ਦਾ ਬੱਚੇ ਬੁੱਚੇ ਵੀ ਚੰਗੇ। ਹਾਂਜੀ, ਗਿਆਰਾਂ ਦਾ ਹੀ ਹੋਇਆ ਟਾਈਮ।
ਹਾਂ, ਹੱਥ ਨੂੰ ਤਾਂ ਲੱਤ ਨਹੀਂ ਮੁੜਨੀ ਇੰਨੀ ਕਰਮ ਵਾਲੀ।
ਠੀਕ ਆ ਵੀਰੇ, ਠੀਕ ਆ।
ਚੱਲ ਪੁੱਤ,
ਆਹ ਦੇਖੋ, ਤੇ ਡਿਮਾਂਡ ਇਹਦੀ ਫੋਨ ਤੇ ਹਨਾ।
ਡਿਮਾਂਡ ਇਹਦੀ ਫੋਨ ਤੇ। ਬਾਕੀ ਮੂੰਹ ਮਾਂ ਦੀ ਦੇਖ ਭਾਈ ਨੀ ਕਿੰਨਾ ਸਨੱਖ ਲੱਗਿਆ, ਸਿੱਪੀ ਸਿੰਗ ਲੱਗਿਆ ਵਾ।
ਨਹੀਂ ਠੀਕ ਆ ਵੀਰੇ। ਤੇ ਬਾਕੀ ਦਾ ਦੁੱਧ ਕਿੰਨਾ ਦੁੱਧ ਕੱਢ ਦੂ ਇਹਦੀ?
ਛਿੱਗੀ ਆ, ਦੰਦੀ ਛੇ ਦੰਦ ਹੈ। ਸਤਾਰਾਂ ਕਿਲੋ ਮੰਨ ਕੇ ਭਾਵੇਂ ਪ੍ਰਮੋਟ ਕਰਾ ਲਿਆ ਅਗਲਾ, ਹੋਰ ਦੱਸ ਐਨੀ ਕਰੀ ਆ।
ਠੀਕ ਆ, ਆ ਜਾ ਵੀਰੇ, ਦੋ ਨੰਬਰ ਤੇ ਆ ਜਾ। ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਬੂਟੇ ਸੂਈ ਆ।
ਠੀਕ ਆ, ਤੀਜਾ ਸੂਆ ਆ ਗਿਆ ਦਾ।
ਹਾਂ, ਇਹਨੂੰ ਅੱਠ ਨੌ ਦਿਨ ਹੋ ਗਏ ਵੀਰੇ ਸੂਈ ਨੂੰ।
ਤੇ ਕਹਿਣ ਨੂੰ ਤਾਂ ਆਪਾਂ ਇਹਨੂੰ ਵੀ ਦੂਜਾ ਸੂਆ ਕਹਿ ਸਕਦੇ ਸੀ ਹਨਾ, ਜਿਹੜੀ ਤੀਜਾ ਉਹ ਤੀਜਾ ਹੀ ਆ।
ਹਾਂ ਹਾਂ, ਜਿਹੜੀ ਤੀਜਾ ਉਹ ਤੀਜੀ ਹੈ, ਇਹ ਤੀਜਾ ਸੂਆ ਰੇ ਨਾਲ।
ਖੋਲ। ਤੇ ਕਿੰਨਾ ਬੋਲਾ ਇਹ ਥੱਲੇ ਵੀ ਰੈਡੀ?
ਬੋਲਾ ਇਹਦੇ ਥੱਲੇ ਬਈ ਬਾਰਾਂ ਕਿਲੋ ਹੁਣ ਜਮਾ ਰੈਡੀ ਆ, ਪੂਰੀ ਫੁੱਲ ਸਾਈਜ਼ ਵਾਲੀ ਆ, ਪੂਰੀ ਡਿਜ਼ਾਈਨ ਵਾਲੀ ਆ।
ਕੱਦ ਕਾਠ ਦੀ ਇਹ ਚ ਵੀ ਕੋਈ ਕਮੀ ਨਹੀਂ, ਵੱਡੇ ਸਾਈਜ਼। ਠੀਕ ਆ, ਖੋਲ ਬਾਈ ਇਹਨੂੰ।
ਤੋਰ ਪੁੱਤ,
ਤੇ ਥਣ ਥੁਣ ਪੂਰਾ ਚੰਗਾ ਲੱਗਿਆ ਵਾ। ਹੁਣ ਕਿੰਨਾ ਬੋਲਾ ਰੈਡੀ ਆ?
ਹੁਣ ਬਾਰਾਂ ਕਿਲੋ ਬੂਟੇ ਰੈਡੀ ਹੈ ਜਮਾ।
ਕਿੰਨਾ ਕੱਢ ਦੂਗੀ ਵੀਰੇ?
ਦੁੱਧ ਵੀਰੇ ਚੌਦਾਂ ਪੰਦਰਾਂ ਮੰਨ ਕੇ ਲੈ ਜੇ ਅਗਲਾ, ਹੀਟਿੰਗ ਵਾਲਾ।
ਫਿਟਿੰਗ ਵਾਲਾ ਲੇਵਾ ਹਨਾ ਜਮਾ ਇਹਦਾ।
ਬਾਕੀ ਬਾਡੀ weight ਵਾਲੀ ਆ, ਇਹ ਨਹੀਂ ਵੀ ਕੋਈ ਛੋਟੀ ਕਰੀ।
ਮਗਰ ਕੀ ਆ ਗਿਆ ਰਾਜ ਇਹਦੇ?
ਮਗਰ ਇਹਦੇ ਕੱਟਾ ਵੀਰੇ, ਇਹਦੇ ਕੱਟੀ ਆ, ਦੂਜੀ ਝੋਟੀ ਦੇ ਇਹਦੇ ਕੱਟਾ।
ਠੀਕ ਆ, ਠੀਕ ਆ ਬਾਈ। ਆ ਦੇਖੋ ਜੀ, ਥਣ ਲੇਵਾ ਪੂਰਾ ਇੱਕ ਨੰਬਰ ਲੱਗਿਆ ਇਹਨੂੰ ਵੀ।
ਬਾਕੀ ਸਪੇਸ ਤੇ ਲੱਗਿਆ ਲੈ ਸਾਰਾ, ਇਹ ਨਹੀਂ ਬੂਟੇ ਕੋਈ।
ਹੂੰ, ਵੱਡੇ ਕੱਦ ਕਾਠ ਦੀ ਹੈ ਵੀ ਝੋਟੀ।
ਹਾਂ,
ਆ ਦੇਖੋ ਜੀ, ਫੇਸ ਕਰੋ ਚੈੱਕ, ਕੱਦ ਬਾਈ ਦੇ ਹਿਸਾਬ ਨਾਲ ਜੱਜ ਕਰ ਲਿਆ ਕਰੋ ਜਿਹੜਾ ਤੋਰਦਾ ਹੁੰਦਾ, ਤੇ ਜਾਂ ਖੋਲਣੀ ਦੇ ਹਿਸਾਬ ਨਾਲ ਜੱਜ ਕਰ ਲਿਆ ਕਰੋ ਜਿੱਥੇ ਪਸ਼ੂ ਖੜਾ ਹੁੰਦਾ ਜੀ। ਠੀਕ ਹੈ ਜੀ। ਤੇ ਧਾਰਾਂ ਧੂਰਾਂ ਦੀ ਵੀ ਇੱਕ ਨੰਬਰ ਮਾਰ ਕੇ ਦਿਖਾਵਾਂਗੇ ਧਾਰਾਂ ਹਨਾ ਬਾਈ ਇਹਦੀਆਂ ਵੀ।
ਮਾਰ ਕੇ ਜੀ, ਮਾਰ ਕੇ ਟੌਪ ਭਾਵਾਂ ਦੀ ਅਗਲਾ ਦੋ ਡੰਗ ਚੋ ਕੇ ਲੈ ਜੇ ਬਾਈ ਯਾਰ।
ਠੀਕ ਹੈ ਜੀ, ਠੀਕ ਹੈ। ਛੱਡ ਬਾਈ।
ਤੇ ਉਹ ਪੈਸੇ ਲਾਉਣੇ ਅਗਲੇ ਨੇ ਕਿਹੜਾ ਹੁਣ ਇਹ ਦਰਖਤਾਂ ਲੱਗਦੇ ਵੀ ਤੋੜ ਕੀ ਦੇ ਦੇਣੇ ਆ।
ਠੀਕ ਆ।
ਜਾਨਵਰ ਅਗਲੇ ਨੂੰ ਖਰਾ ਦਿਓ, ਦੁੱਧ ਵਾਲਾ ਦਿਓ ਹੈ, ਫਿਰ ਗਾਹਾਂ ਨੂੰ ਵੀ ਭੱਜਿਆ ਹੁੰਦਾ ਅਗਲਾ।
ਹੂੰ, ਠੀਕ ਹੈ ਜੀ। ਆਹ ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ, ਆਹ ਦੇਖੋ ਵੀਰੋ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਆਹ ਦੇਖੋ, ਆਪਾਂ ਕੋਈ ਕਸਰ ਨਹੀਂ ਛੱਡਦੇ ਦਿਖਾਉਣ ਵਾਲੀ। ਠੀਕ ਹੈ ਜੀ। ਚਾਰ ਚਪੇਰੇ ਕੈਮਰਾ ਮਾਰ ਦਿੰਨੇ ਆ। ਚਲੋ ਜੀ, ਇਹਦੇ ਮਗਰ ਕੱਟਾ ਜੀ।
ਕੱਟਾ ਇਹਦੇ ਮਗਰ ਬੂਟੇ ਹੱਥ ਨਾ ਲਾਵੇ, ਆਪਣੀਆਂ ਮੰਗਾਂ ਦੀ ਚਵਾਈ ਇਹੀ ਜੀ ਆ।
ਨਹੀਂ ਵੀਰੇ, ਕਿਹੜਾ ਪਹਿਲੀ ਵੀਡੀਓ ਰਾਜ, ਕੋਈ ਲਾਂਭਾ ਨਹੀਂ ਹੈਗਾ, ਸਹੀ ਹੁੰਦੇ ਆ ਪਸ਼ੂ ਤੇਰੇ।
ਹਾਂ, ਚਵਾਈ ਅਗਲਾ ਦੇਖ ਕੇ ਅਗਲਾ ਕਹੂਗਾ ਵੀ ਠੀਕ ਆ ਯਾਰ, ਜਿਹੜੀ ਬਾਈ ਨੇ ਫੋਨ ਤੇ ਗੱਲ ਕਰੀ ਆ ਵੀ ਉਹੀ ਨਿਕਲੀ ਆ, ਐ ਨਹੀਂ ਵੀ ਇੱਥੇ ਕੁਝ ਹੋਰ ਕਹਾਂਗੇ ਨਿਕਲੇ ਹੋਰ।
ਹੂੰ, ਉਹੀ ਨਿਕਲੂਗੇ। ਠੀਕ ਆ ਵੀਰੇ। ਨਹੀਂ ਠੀਕ ਆ ਜੀ।
ਠੀਕ ਆ,
ਹਾਂ ਉਹ ਠੀਕ ਆ, ਇਹਦਾ ਤੇਰੀ ਗੱਲ ਜਮਾ।
ਬਾਕੀ ਆਪਾਂ ਜਿਹੜੀ ਚੀਜ਼ ਹੁੰਦੀ ਆ ਦਿਖਾਉਣੇ ਉਹੀ ਆ।
ਚਲੋ ਜੀ, ਮਾਰੋ ਧਾਰਾ ਮਾਰੋ।
ਲਓ ਜੀ ਆਜੋ,
ਧਾਰ ਬਹੁਤ ਇੱਕ ਨੰਬਰ ਆ ਇਹਨਾਂ ਦੀ। ਥੱਲੇ ਦਾ ਮੱਛੀ ਮੋਟਰ ਵਾਲਾ ਕੰਮ ਹੀ ਆ, ਸੁੱਚ ਛੱਡੀ ਜਿਵੇਂ ਆਪਾਂ ਕਹਿ ਦਈਏ ਦੁੱਧ ਬਾਹਰ।
ਬਹੁਤ ਮੋਟੀ ਚਵਾਈ ਆ ਬੂਟੇ।
ਚਲੋ ਜੀ, ਮਾਰੋ ਮੂਰਲਿਆਂ ਚੋਂ ਵੀ ਗਾਂਹ ਹੋ ਜਾ ਰਾਜ ਥੋੜਾ ਜਿਹਾ।
ਸਾਡੇ ਪੁੱਤ ਲੈ
ਧਾਰ ਦੇ ਇਹਨੂੰ। ਸੀਲ ਬਹੁਤ ਆ ਝੋਟੀਆਂ ਦੀ ਦੋਨੇ ਹਨਾ।
ਸੀਲ ਸਭ ਫੁੱਲ ਵੀਰੇ, ਭਾਵਾਂ ਦੀ ਜਵਾਕ ਚੋਲੇ, ਬੁੜੀ ਚੋਲੇ, ਬੰਦਾ ਚੋਲੇ।
ਹੂੰ
ਚਵਾਈ ਚੂਈ ਤਾਂ ਤੂੰ ਮੈਟ ਦੇਖ ਕੇ ਮੈਂ ਖੜਕਦਾ ਡਾਂਗਾਂ ਨੂੰ।
ਹੂੰ ਇਹ ਤੋਂ ਕਿੰਨਾ ਦੁੱਧ ਕਢਾ ਦਿਆਂ ਫਿਰ ਐਤਕੀ?
ਇਹ ਤੋਂ ਚੌਦਾਂ ਪੰਦਰਾਂ ਕਿਲੋ ਮੰਨ ਕੇ ਲੈ ਜਾ ਵੀਰੇ, ਐਨੀ ਖਰੀ ਆ ਚੋਣ ਚਵਾ ਦੀ।
ਠੀਕ ਆ ਵੀਰੇ, ਠੀਕ ਆ ਵੀਰੇ। ਤੇ ਡਿਮਾਂਡ ਦੱਸ, ਇਹ ਤਾਂ ਦੱਸ ਹੀ ਦੇ।
ਇਹਦੀ ਡਿਮਾਂਡ ਆਪਾਂ ਲੋਕਾਂ ਨੂੰ ਇੱਕ ਪੰਦਰਾਂ ਨਹੀਂ ਕਰਨਾ, ਵੀਹ ਨਹੀਂ ਕਰਨਾ, ਅਠਾਨਵੇਂ ਹਜ਼ਾਰ ਰੁਪਈਆ ਵੀਰੇ, ਮੌਕੇ ਤੇ ਮਾਨਦਾਨ ਕਰ ਦਾਂਗੇ।
ਹੂੰ ਅਠਾਨਵੇਂ, ਠੀਕ ਹੈ, ਮੌਕੇ ਤੇ ਮਾਨਦਾਨ ਹੋ ਜਾਊਗਾ।
ਪੂਰੀ ਸਾਈਜ਼ ਵਾਈ ਵਾਲੀ ਝੋਟੀ ਆ, ਕੱਦ ਕਾਠ ਵਾਲੀ।
ਨਹੀਂ ਹੈਗਾ ਕੱਦ ਕੱਦ ਕਾਠ ਚੋਂ ਨਹੀਂ, ਸਿੰਗ ਚ ਨਹੀਂ ਕਮੀ, ਥਣ ਚ ਨਹੀਂ ਕਮੀ, ਝੋਟੀ ਦੁੱਧ ਦੇਊਗੀ।
ਤੋੜ ਦੇ ਪੁੱਤ ਦੁਬਾਰੇ ਤੋੜ। ਹਾਂ, ਪਸਮਾ ਚਾਈ ਦਿਖਾ ਦੇ। ਅਗਲਾ ਇਹ ਨਾ ਕਹੇ ਵੀ ਯਾਰ ਵੀ ਜਾਂ ਵੱਡੀਆਂ ਦਿਖਾਤੀਆਂ ਜਾਂ ਛੋਟੀਆਂ ਸੀ, ਉਹ ਨਹੀਂ ਗੱਲ।
ਦਿਖਾ ਦਿੰਦਾ। ਨਹੀਂ ਠੀਕ ਹੈ ਤੇਰੀ ਗੱਲ ਜੀ। ਨਹੀਂ ਨਹੀਂ, ਉਹ ਨਹੀਂ ਲਾਂਭਾ ਆਉਂਦਾ ਤੈਨੂੰ ਜਮੀ ਨਾ ਮੈਂ ਇਹ ਕੰਮ ਕਰਾਂ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਇਹਦੇ ਵੀ। ਤੇ ਹੁਣ ਦੇਖੋ ਡਾਂਗਾ ਵਰਗਾ ਪਸਮਾ ਕੱਢਿਆ ਝੋਟੀ ਨੇ। ਠੀਕ ਹੈ ਜੀ। ਆਹ ਦੇਖੋ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ। ਤੇ ਬਾਕੀ ਦਾ ਪਿੱਠ ਪੁੜੇ ਦੀ ਨਾ ਸਮਝ ਭਲੀ ਵੀ ਆ ਪੂਰੀ, ਕੋਈ ਇਹੋ ਜਿਹੀ ਗੱਲ।
ਬਾਕੀ
ਆ ਦੇਖੋ, ਤੇ ਅਠਾਨਵੇਂ ਹਜ਼ਾਰ ਚੋਂ ਕਿੰਨਾ ਕਮਾਨ ਤਾਂ ਹੋਊਗਾ ਨਾ ਵਧੀਆ।
ਮੌਕੇ ਤੇ ਮਾਨਤਾਨ ਕਰ ਦਿਆਂਗੇ ਬੂਟੇ। ਨਿਖਰੀ ਨੁਕਰੀ ਬਹੁਤ ਆ ਝੋਟੀ ਨੇ, ਥਣ ਦੇ ਕੇ ਜਾਂ ਠੀਕ ਹੈ।
ਹੂੰ, ਬਾਕੀ ਦਾ ਸਵੇਰ ਦਾ ਟਾਈਮ ਆ।
ਹਾਂ, ਸਵੇਰ ਦਾ ਟਾਈਮ ਆ ਗਿਆਰਾਂ ਵਜੇ ਦਾ ਹੈ।
ਆ ਜਾਓ ਜੀ, ਹੁਣ ਐਚ ਐਫ ਬੱਚਾ ਦਿਖਾਈਏ ਆਪਾਂ।
ਤੇ ਬੱਚਾ ਵੀਰੇ ਇਹ ਚਾਰ ਸਾਢੇ ਕੁ ਚਾਰ ਮਹੀਨਿਆਂ ਦਾ ਹੋਊਗਾ।
ਚੰਗੇ ਰਿਕਾਰਡ ਤੇਰੇ ਦੱਸਣ ਤੋਂ ਬਿਨਾਂ ਰਾਹ ਮੈਂ ਕਹਿਣਾ ਗੱਲ, ਚੰਗੇ ਰਿਕਾਰਡ ਵਾਲਾ ਬੱਚਾ ਲੱਗਦਾ ਹਨਾ।
ਓਏ ਇਹ ਮਤਲਬ ਉਹਨੂੰ ਪੂਰ ਝੋਟੀ ਨੂੰ,
ਕਿਹੜੇ ਦੀ ਆ ਇਹ?
ਇਹ ਡੈਨਮਾਰਕ ਦੀ ਹੈ ਬਈ।
ਡੈਨਮਾਰਕ ਦੀ। ਤੇ ਥਣ ਬੜੇ ਚਾਰੇ ਲੱਗੇ ਵੇ ਹਨਾ ਇਹਦੇ।
ਹਾਂ, ਚਾਰ ਇਹ ਗੈਪ ਤੇ ਥਣ।
ਕਿੰਨੇ ਮਹੀਨਿਆਂ ਦੀ ਹੈ ਰਾਜ ਬੱਚੀ?
ਇਹ ਵੀਰੇ ਸਾਢੇ ਕੁ ਚਾਰ ਮਹੀਨਿਆਂ ਦੀ ਆ, ਮਾਲਕਾਂ ਨੇ ਦੱਸਿਆ।
ਠੀਕ ਆ, ਸਾਢੇ ਚਾਰ ਮਹੀਨਿਆਂ ਦੀ।
ਤੇ ਹਾਂ, ਇਹਦੀ ਮਾਂ ਦਾ ਵੀਰੇ ਬੱਤੀ ਕਿਲੋ ਦਾ ਰਿਕਾਰਡ ਆ।
ਤੇ ਕਿੰਨੇ ਕਿਹਦੀ ਮਦਰ ਦਾ ਰਿਕਾਰਡ ਸੀਗਾ? ਠੀਕ ਆ, ਬੱਤੀ ਕਿਲੋ ਦਾ।
ਹਾਂ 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 ਹਾਂ,
ਠੀਕ ਆ। ਤੇ
ਇੱਧਰ ਆ ਜਾ।
ਸਾਮੀ ਪਲੀ ਵੀ ਪੂਰੀ ਆ ਹਨਾ
ਸ਼ਮੀ ਬੜੀ ਵੀ ਪੂਰੀ, ਬੱਚਾ ਬਹੁਤ ਨਿੱਖਰ ਮਾਂ, ਬਾਕੀ ਥੱਲੋਂ ਥੱਲੋਂ ਹੜਾ
ਰਾਜ। ਮੇਰੇ ਹਿਸਾਬ ਨਾਲ ਆਹ ਦੇਖੋ ਵੀਰੋ। ਤੇ ਰਾਜ, ਕਿੰਨੇ ਕੁ ਦੁੱਧ ਵਾਲੀ ਤਿਆਰ ਹੋਊ ਪਹਿਲੀ ਵੇਰੀ ਇਹ?
ਦੁੱਧ ਵੀਰੇ ਇਹਦੀ ਮਾਂ ਦਾ ਰਿਕਾਰਡ ਬੱਤੀ ਕਿਲੋ ਦਾ ਹੈਗਾ। ਦਿਖਾ ਦੇ ਬੂਟੇ, ਥਣ ਥੁਣ ਦਿਖਾ ਦੇ।
ਦਿਖਾ ਦੇ, ਡਰਦੀ ਆ ਨਾ ਥੋੜੀ ਜਿਹੀ।
ਕੋਈ ਤੋੜ ਨਹੀਂ, ਕੋਈ ਸਾਂਗ ਨਹੀਂ। ਇਧਰੋਂ ਡਰਦੀ ਆ, ਮੈਂ ਇਹਨੇ ਮਾਰੀ ਯਾਰ।
ਹਾਂ ਹਾਂ, ਦੇਖ ਦੇਖ ਗਏ ਵੀਰੇ, ਦੇਖ ਗਏ।
ਠੀਕ ਹੈ।
ਥਣ ਨਾ ਐ ਲੱਗਿਆ ਹੁਣੀ ਚੀਚੀਆਂ ਆ ਗਿਆ ਨਾ।
ਐਡੇ ਐਡੇ ਥਣ ਆ, ਇਹ- ਇਹ ਅੱਧੀ ਅੱਧੀ ਇੰਚੀ ਦੇ ਆ।
ਹਾਂ, ਚਲੋ ਹੋਰ ਤਾਂ ਆਪਾਂ ਇਹਦੇ ਬਾਰੇ ਕਰਨੀ ਕੀ ਆ ਬਾਹਲੀ ਗੱਲ, ਤੇ ਚੰਗੀ ਬਣੂਗੀ ਵੀਰੇ।
ਬਸ ਬਸ।
ਤੇ ਡਿਮਾਂਡ ਇਹਦੀ ਰਾਜ?
ਡਿਮਾਂਡ ਇਹਦੀ ਵੀਹ ਹਜ਼ਾਰ ਆ ਬੂਟੇ। ਪੂਰੀ ਟੌਪ ਦਾ ਬੱਚਾ ਬਣੂ, ਸਵਾ ਲੱਖ ਵਾਲੀ, ਹਾਂ ਸਵਾ ਲੱਖ ਵਾਲੀ ਬੈਠ ਬਣੂ।
ਬੱਚਾ ਬਹੁਤ, ਹਾਂ ਨਹੀਂ ਨਹੀਂ ਤਾਂ ਆਪਾਂ ਲੈਂਦੇ ਹੀ ਨਹੀਂ ਮਾੜਾ ਹਨਾ।
ਬੋਦੀ ਬਾਦੀ ਬੜੀ ਸੋਹਣੀ ਆਇਆ, ਮੂੰਹ ਦਿਖਾ ਦੇ।
ਹੂੰ, ਪਿਓਰ ਐਚ ਐਫ ਆ।
ਆਇਆ।
ਆ ਦੇਖੋ ਨਾਸਾਂ ਨੂਸਾਂ।
ਡੈਨਮਾਰਕ ਦੀ ਆ, ਡਰਦੀ ਆ, ਮੈਂ ਇਹਨੇ ਮਾਰੀ ਨਾ, ਟੱਕਰ ਮਾਰੀ ਮੈਂ ਇਹਨੇ।
ਠੀਕ ਹੈ ਵੀਰੇ, ਬੱਚਾ ਨਾ ਫਿਰ
ਹਾਂ, ਉਹਦਾ ਕਰਕੇ ਆ ਟੌਪ ਆ ਜਮਾ, ਜਿਹਨੇ ਪਾਲਣੀ ਆ ਸ਼ੌਂਕੀਆ ਤੌਰ ਤੇ ਲਿਜਾ ਸਕਦਾ।
ਟੌਪ। ਵੀਹ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਵੀਹ ਚੋਂ ਕਰ ਦਾਂਗੇ ਮਾਨਤਾਨ।
ਠੀਕ ਆ ਵੀਰੇ,
ਸਰੀ ਆ ਬੱਚਾ, ਪੂਰੇ ਟੌਪ ਦਾ, ਨਸਲ ਦਾ, ਬਰੀਡ ਦਾ ਪੂਰਾ ਓਕੇ ਆ ਜਮਾ।
ਨਹੀਂ ਠੀਕ ਆ ਵੀਰੇ, ਓਕੇ ਓਕੇ। ਤੇ ਝੋਟੀਆਂ ਜਮਾ ਟੌਪ, ਅਠਾਨਵੇਂ ਹਜ਼ਾਰ ਚੋਂ ਮਾਨਤਾਨ, ਤੇ ਇਹਦਾ ਇਹਦਾ ਮੁੱਲ ਹੋਊਗਾ ਫੋਨ ਤੇ ਹਨਾ।
ਬਾਕੀ ਝੋਟੀਆਂ ਵੀ ਟੌਪ ਆਪਣੀਆਂ, ਇਹ ਨਹੀਂ ਕੋਈ ਮੰਨ ਕੇ ਹੈ ਪਰੇ ਹੋ ਜਾ।
ਠੀਕ ਆ, ਲਾਟਣੰਗ।
ਹਾਂ, ਇਹਦਾ ਮੁੱਲ ਫੋਨ ਤੇ ਆ, ਇਹਦਾ ਆਪਾਂ ਕਰੀ ਦਿੱਤਾ ਅਠਾਨਵੇਂ ਆ।
ਠੀਕ ਆ ਵੀਰੇ, ਤੇ ਨੰਬਰ ਬੋਲੋ ਰਾਜ ਫੇਰ।
ਮੌਕੇ ਤੇ ਮਾਨਤਾਨ ਹੋ ਜੂ, ਭਾਵਾਂ ਦੀ ਅਗਲਾ ਆਨਲਾਈਨ ਮੰਗਾ ਲੇ, ਭਾਵਾਂ ਦੀ ਕੋਈ ਹੈ।
ਉਹ ਤਾਂ ਪਤਾ ਹੀ ਆ ਹੁਣ ਨਵੇਂ ਵੀਰ ਆ ਜਿਹੜੇ ਉਹ ਆ ਕੇ ਲੈ,
ਹਾਂ, ਕੈਸ਼ ਦੇ ਦੇ, ਗੂਗਲ ਪੇ ਕਰ ਦੇ, ਉਹ ਅਗਲੇ ਦੀ ਇੱਛਾ, ਠੀਕ ਆ।
ਉਹ ਅਗਲੇ ਦੀ ਇੱਛਾ, ਇਹਦਾ ਗੱਲ ਜਮਾ ਜਾਇਜ਼। ਤੇ ਨੰਬਰ ਬੋਲੋ ਬਾਈ ਫੇਰ।
ਹਾਂ, ਜਿਵੇਂ ਮਰਜ਼ੀ। ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਦੇ ਭਦੌੜ ਆਪਣਾ ਰਹਿ ਜਾਂਦਾ।
ਪਿੰਡ ਸਹਿਣਾ, ਤਿੰਨ ਨਗ ਸੀ ਵੀਰੇ, ਤਿੰਨੇ ਤੁਹਾਨੂੰ ਦਿਖਾ ਤੇ ਟੌਪ ਦੇ ਨਗੀਨੇ ਆ ਸਾਰੇ।
ਬਾਕੀ ਆਏ ਆ ਬੂਟੇ ਵੱਡੀਆਂ ਨੇ ਸਾਈਜ਼ ਵਾਲੀਆਂ, ਵਿੱਚ ਅਗਲਾ ਕਹਿੰਦਾ ਨਾ ਯਾਰ ਛੋਟੀਆਂ ਦਿਖਾ ਦਿੰਦੇ ਜਾਂ ਐ, ਉਹ ਗੱਲ ਨਹੀਂ ਹੈਗੀ।
ਠੀਕ ਆ ਵੀਰੇ। ਨਹੀਂ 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 ਨਹੀਂ
ਜਿਹੜੀ ਚੀਜ਼ ਹੁੰਦੀ ਆ ਰੀਜਨਲ ਨਿਕਲੂ ਇੱਥੇ ਆ ਕੇ ਵੀ, ਭਾਵੇਂ ਦੀ ਅਗਲਾ ਆਨਲਾਈਨ ਮੰਗਾ ਲੇ ਤਾਂ ਵੀ ਉੱਥੇ ਵੀ।
ਉਹੀ ਦਿਖਾਉਣੀ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਹਾਂ।
ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।